ਰਵਿੰਦਰ ਸਿੰਘ ਜੀ ਤੁਹਾਡੇ ਬੇਟੇ ਦਾ ਕੀ ਨਾਮ ਸੀ ਹਸਨਪ੍ਰੀਤ ਸਿੰਘ ਜੀ ਤੇ ਕੀ ਗੱਲ ਹੋਈ ਅੰਦਰ ਕੀ ਗੱਲ ਹੋਣੀ ਸੀਗੀ ਜੀ ਮੇਰੀ ਸੋ ਨੋ ਪ੍ਰੈਗਨੈਂਟ ਸੀ ਉਹਦੇ ਸੱਸ ਨੇ ਉਹਦੀ ਸਪੋਰਟ ਕਰਾਈ ਸਪਾਹੀ ਉਹ ਕਹਿੰਦੀ ਬੱਚਾ ਨਹੀਂ ਆਉਣ ਦੇਣਾ ਮੇਰੀ ਬੇਟੀ ਪਹਿਲਾਂ ਕੈਨੇਡਾ ਜਾਊਗੀ ਫੇਰ ਬੱਚਾ ਆਉਣ ਦਊਗੀ ਹਾਂਨੇ ਪਾਸਪੋਰਟ ਨਹੀਂ ਸੀ ਆਇਆ ਕੁਛ ਨਹੀਂ ਸੀ ਆਇਆ ਪਾਸਪੋਰਟ ਦੀ ਇਨਕੁਆਰੀ ਉਤੋਂ ਬਾਅਦ ਆਇਆ ਜਿੱਦਣ ਉਹਨਾਂ ਨੇ ਕਿਹਾ ਵੀ ਸਾਡੇ ਬੇਟੀ ਨੂੰ ਤਾਂ ਬਾਹਰ ਜਾਣਾ ਉਦੋਂ ਦੋ-ਏ ਦਿਨ ਪਾਸਪੋਰਟ ਦੀ ਇਨਕੁਆਰੀ ਸੀ ਪਾਸਪੋਰਟ ਦੀ ਇਨਕੁਆਰੀ ਕਰਾਉਣ ਆਇਆ ਉੱਥੋਂ ਥੋੜੀ ਚੰਗਾ ਪੱਲਾ ਮੁੰਡਾ ਛੱਡ ਕੇ ਆਇਆ ਉਦਣ ਨੇ ਬਹੁਤ ਸ਼ਾਮ ਨੂੰ ਡਿਟਰਮੀਨਰੀ ਬਹੁਤ ਹੈ ਨੇਰੀ ਦੇ ਵਿੱਚ ਮੁੰਡੇ ਨੂੰ ਉਹਨਾਂ ਨੇ ਰੱਖਿਆ ਵੀ ਨਹੀਂ ਉੱਥੇ ਵੀ ਦੂਲੇ ਰਹਿ ਜਾਂਦੇ ਰਾਤ ਨੂੰ ਵਾਪਸ ਆ ਗਿਆ ਨੇਰੀ ਦੇ ਵਿੱਚ ਮੈਨੂੰ ਡਬਾਉ ਡਰ ਸੀ ਕਿਤੇ ਬੱਚਾ ਮੇਰਾ ਰਾਹ ਦੇ ਵਿੱਚ ਗੱਡੀ ਦੇ ਉੱਤੇ ਦਰਾਖਤ ਤੇ ਨੰਡਿ ਗ ਜਵੇ ਕਿਤੇ ਹੋਰ ਨਾ ਗੱਲ ਜੇ ਆਈ ਨਹੀਂ ਪਤਾ ਇਹਨਾਂ ਨੇ ਨਾਮ ਚੰਦ ਚਾੜਦਣਾ ਰਾਤ ਨੂੰ ਬਰਟਨ ਨੂੰ ਬਹੁਤ ਟਾਰਚਰ ਕੀਤਾ ਮੈਂ ਤਲਾਕ ਲੈਣਾ ਮੈਂ ਤਲਾਕ ਲੈਣਾ ਮੈਂ ਨਹੀਂ ਮੈਂ ਤਾਂ ਕੈਨੇਡਾ ਜਾਣਾ ਮੈਂ ਤਾਂ ਬੱਸ ਮੇਰਾ ਤਾਂ ਘਰ ਪੜਦਾ ਜੀ ਇੱਕ ਉਹ ਕਿਹਦੇ ਰਿਲੇਸ਼ਨਸ਼ਿਪ ਦੀ ਹਾਂਜੀ ਉਹ ਆ ਗਈ ਸੀ ਦਾਊ ਮਾ ਤੇ ਦਾ ਸਾਮਨ ਨੂੰ ਸਾਮਨ ਨੂੰ ਕੋਈ ਮੁੰਡਾ ਉਹਦੇ ਰਿਲੇਸ਼ਨਸ਼ਿਪ ਸੀ ਹਾਂਜੀ ਉਹਦਾ ਵੀ ਨਾਮ ਸੀ ਉਸਾਰੀ ਨੋਟ ਦੇ ਵਿੱਚ ਕੀ ਲਿਖਿਆ ਸੀ ਉਹਨੇ ਬਾਕੀ ਮੈਨੂੰ ਇਹਨਾਂ ਪਾਉਂਦਾ ਨਹੀਂ ਮੋਬਾਈਲ ਦੇ ਵਿੱਚ ਉਹਨੇ ਸਾਰਾ ਕੁਝ ਇਕੱਲਾ ਇਕੱਲਾ ਆਪਣਾ ਪਾਇਆ ਮੇਰੇ ਨਾਲ ਕੁਝ ਹੋ ਰਿਹਾ ਮੈਨੂੰ ਕੀ ਮੰਗਾਉਨੇ ਵੀ ਉਹਨਾਂ ਦੇ ਕਾਰਵਾਈ ਹੋਵੇ ਜਿਵੇਂ ਮੇਰਾ ਜਵਾਕ ਤੜਫਾ ਕੇ ਮਾਰਿਆ ਖਫੜਾ ਕਿਹੜੇ ਹਾਲਾਤੀ ਮਾਰਿਆ ਉਹਨੇ ਮਰਨੇ ਚਾਹੀਦੇ ਨੇ ਉਹ ਹਾਂਜੀ ਕੀ ਨਾਮ ਆ ਤੁਹਾਡਾ ਕਿਹੜਾ ਪਿੰਡ ਜਗਰੂਪ ਸਿੰਘ ਆ ਜੀ ਬਗਲੀ ਕਲਾ ਪਿੰਡ ਆ ਹਾਂ ਜੀ ਥਾਣੇ ਪਹੁੰਚੋ ਕੱਟ ਕੀ ਜਮਾਂ ਹਾਂ ਜੀ ਸਾਡਾ ਪਰਾਇਆ ਛੋਟਾ ਫੋਸਲ ਫਰੀਦ ਉਹਨੇ ਸਹੁਰਿਆਂ ਤੋਂ ਤੰਗ ਹੋ ਕੇ ਸਹੁਰਿਆਂ ਨੇ ਬੜਾ ਪਰੇਸ਼ਾਨ ਕੀਤਾ ਉਹਦੀ ਘਰਵਾਲੀ ਨੇ ਤੇ ਸਹੁਰੇ ਪਰਿਵਾਰ ਨੇ ਉਹਨੇ ਸੁਸਾਈਡ ਕਰ ਲਿਆ ਉਹਨੇ ਨੋਟ ਲਿਖਿਆ ਵੀ ਕਾਰਵਾਈ ਹੋਵੇ ਪ੍ਰੋਪਰ ਉਹਦੇ ਲਈ ਸਾਰਾ ਪਿੰਡ ਉਹਦੇ ਇਕੱਠਾ ਹੋ ਕੇ ਆਇਆ ਤੇ ਕੀ ਕਾਰਨ ਕੀ ਬਣਿਆ ਜਿਹੜਾ ਸੁਸਾਈਡ ਦਾ ਕਾਰਨ ਉਹਦਾ ਸਹੁਰਾ ਪਰਿਵਾਰ ਉਹਨੂੰ ਤੰਗ ਕਰ ਰਿਹਾ ਸੀਗਾ 9 ਮਿੰਨੇ ਮਾਰਦਾ ਸੀ ਵੀ ਬਾਹਰ ਜਾਣ ਲਈ ਵੀ ਮਜਬੂਰ ਕਰਦਾ ਸੀ ਉਹਨੂੰ ਉਹ ਬਾਹਰ ਜਾ ਉਹਦੇ ਲਈ ਵੀ ਤਿਆਰ ਸੀ ਸਾਰਾ ਪ੍ਰੋਸੈਸ ਹੋ ਰਿਹਾ ਸੀ ਪਰ ਪਤਾ ਨਹੀਂ ਕੀ ਗੱਲ ਆ ਜਿਆਦਾ ਹੀ ਉਹਨਾਂ ਤੇ ਪ੍ਰੈਸ਼ਰ ਪਾਇਆ ਵਾਕਈ ਸੀ ਸਾਰੀ ਡਿਟੇਲ ਦੇ ਦਿੱਤੀ ਐ ਠੀਕ ਆ ਨਾ ਐਸ ਐਚਓ ਸਾਹਿਬ ਨੇ ਸਭ ਕੁਝ ਦੇ ਦਿੱਤਾ ਸੁਸਾਈਡ ਨੋਟ ਚ ਕੀ ਲਿਖਿਆ ਸੁਸਾਈਡ ਨੋਟ ਦੇ ਵਿੱਚ ਉਹਨੇ ਇਹੀ ਲਿਖਿਆ ਕਿ ਮੇਰਾ ਮੇਰੀ ਘਰ ਵਾਲੀ ਮੇਰਾ ਸਹੁਰਾ ਮੇਰੀ ਸੱਸ ਮੇਰਾ ਸਾਲਾ ਇਹ ਸਾਰੇ ਮੈਨੂੰ ਬੁਲਾਉਂਦੇ ਨੇ ਪਹਿਲਾਂ ਉੱਥੇ ਪਿਆਰ ਨਾਲ ਬੁਲਾ ਕੇ ਫਿਰ ਮੈਨੂੰ ਜਲੀਲ ਕਰਦੇ ਨੇ ਠੀਕ ਆ ਵਾਸ਼ਰ ਘਰਵਾਲੀ ਉੱਥੇ ਉੱਥੇ ਲੈ ਕੇ ਉਹਦੀ ਤੇ ਉਹ ਲੜਕੀ ਨੂੰ ਵੀ ਉੱਥੇ ਰੱਖੀ ਬੈਠੇ ਨੇ ਪਰਿਵਾਰ ਵੀ ਗਿਆ ਉਹਨਾਂ ਨੇ ਭੇਜੀ ਨਹੀਂ ਕਿੰਨੀ ਦੇ ਰੋਜ਼ ਸੀ ਬਿਆਹ ਨੂੰ ਤਕਰੀਬਨ 3 ਕਿ ਮਹੀਨੇ ਹੋਏ ਜੀ 4 ਪਰਮਾ 4 ਸਾਲ ਦੀ ਉਮਰ ਸੀ ਮੁੰਡੇ ਦੀ 22 ਸਾਲ ਦੀ ਉਮਰ ਹੈ ਸੁਸਾਈਡ ਨੋਟ ਪੁਲਿਸ ਨੂੰ ਬਰਾਮਦ ਕਰ ਲਈਏ ਜੀ ਹਾਂ ਜੀ ਹਾਂ ਜੀ ਉਹਨੇ ਸੁਸਾਈਡ ਨੋਟ ਦੇ ਦਿੱਤਾ ਹੈ ਪੁਲਿਸ ਨੂੰ ਜੀ ਇਹਦੇ ਵਿੱਚ ਕੋਈ ਅਵਾਰਸ਼ਨ ਦਾ ਚੱਕਰ ਨਹੀਂ ਆਇਆ ਹਾਂ ਜੀ ਹਾਂ ਜੀ ਉਹ ਲੜਕੀ ਪਹਿਲਾਂ ਪ੍ਰੈਗਨੈਂਟ ਸੀਗੀ ਤੇ ਸੁਸਾਈਡ ਨੋਟ ਹੈ ਹਾਂ ਤੇ ਉਹਦੇ ਫੌਰ ਤੇ ਕੇ ਗਿਆ ਲੜਕੀ ਦੇ ਮਾਪੇ ਨੇ ਉਹਨੂੰ ਉੱਥੇ ਸੱਦ ਕੇ ਉਹ ਉਹ ਦੇ ਇੰਜੈਕਸ਼ਨ ਵਗੈਰਾ ਲਗਾਏ ਜਿਹਦੇ ਕਰਕੇ ਉਹ ਵਾਸ਼ ਹੋ ਗਿਆ ਇਹ ਕਦੋਂ ਦੀ ਸੁਸਾਇਡ ਕੀਤੀ ਨਹੀਂ ਜਿਹੜਾ ਸੌੜ ਪਰਸੋਂ ਜੀ ਤੇ ਹੁਣ ਤੁਸੀਂ ਥਾਣੇ ਪਹੁੰਚ ਕੇ ਕੀ ਹੈ ਜਿਹੜਾ ਜਿਹੜਾ ਫੰਕਸ਼ਨ ਹੈ ਐਸਐਚਓ ਸਾਹਿਬ ਕਹਿੰਦੇ ਨੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਜੀ ਮਾਮਲਾ ਦਰਜ ਹੋ ਗਿਆ ਜੀ ਹਾਂ ਜੀ ਮਾਮਲਾ ਦਰਜ ਹੋ ਗਿਆ ਕਿਹਦੇ ਕੀ ਮਾਮਲਾ ਮਾਮਲਾ ਜੀ ਇੱਕ ਤਾਂ ਲੜਕੀ ਦੇ ਬਾਪ ਤੇ ਹੈ ਮਾਂ ਦੇ ਹੈ ਅਰਜੀ ਦੇ ਭਰਾ ਤੇ ਹੈ ਗ੍ਰਿਫਤਾਰੀ ਕਿੰਨੇ ਦੀ ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੈ ਜੇ ਤੱਕ ਅੰਦੀਸਰੇ ਦਾ ਮਾਮਲਾ ਸਾਹਮਣੇ ਹੈ ਸੁਸਾਇਡ ਦਾ ਕੀ ਮਾਮਲਾ ਹੈ ਪੁਰਾਣੀ ਇਹ ਪਿੰਡ ਬਗਲੀ ਕਲਾਂ ਦਾ ਸੀਗਾ ਹੌਸਪ੍ਰੀਤ ਸਿੰਘ 27 ਸਾਲ ਦੀ ਉਮਰ ਸੀ ਮੁੰਡੇ ਦੀ ਉਹਨੇ ਸੁਸਾਇਡ ਕਰ ਲਿਆ ਸੀਗਾ ਉਹਨੂੰ ਉਹਦਾ ਸੌਰਾ ਪਰਿਵਾਰ ਤਨ ਕਰਦਾ ਸੀ ਤੇ ਉਹਦਾ ਸੁਸਾਇਡ ਨੋਟ ਲਿਖ ਕਰਕੇ ਮੁਕਤਵੰਦ ਅਰਜ਼ੀ ਕਰ ਦਤਾ ਹੈ ਦੋਸ਼ੀਆਂ ਨੂੰ ਪੜਨ ਲਈ ਜਿਹੜੇ ਕਿਤਾ ਭੇਕੀਆਂ ਹੋਈਆਂ ਨੇ ਸ਼ੱਕ ਦੇ ਮਾਰੀ ਕੀਤੀ ਆ ਰਹੀ ਹੈ ਕਿੰਨੇ ਵਿਅਕਤੀਆਂ ਦੇ ਮਾਮਲੇ ਚੁੱਕੇ ਗਏ ਨੇ 4 ਸਰ ਕੋਣ ਕੋਣ ਇਨਵੋਲ ਹੋਇਆ ਸੀ ਸੱਤ ਸੌ ਸੌਰਾ ਉਦ희ਕਰ ਵਾਲੀ ਉਹਦਾ ਸਾੜਾ ਤੇ ਇੱਕ ਬੰਦਾ ਜੀ ਦੇ ਨਾਲ ਉਹਦੇ ਬਲਕੀ ਦੀ ਸੁਮਨ ਸੁ। ਸਰ ਕਿੰਨੀ ਦੇਰ ਹੋਈ ਸੀ ਵਿਆਹ ਨੂੰ? ਇਹ ਤਿੰਨ ਚਾਰ 24 ਨੂੰ ਵਿਆਹ ਹੋਇਆ ਸੀ। ਸਰ ਮੁੱਢਲੀ ਕਾਰਵਾਈ ਵੀ ਰਿਵੋਲਸ਼ਨ ਤੱਕ ਕੀ ਕਾਰਨ ਪ੍ਰੈਸ਼ਰ ਜਿਵੇਂ ਹਾਂ ਜਿਵੇਂ ਜਿਵੇਂ ਰਿਕਾਰਡ ਮਿਲਦਾ ਜਾਊਗਾ ਤਾਂ ਉਹਦੇ ਉਹਦਾ ਅਗਲੀ ਕਾਰਵਾਈ ਕਰੀ ਜੀ। ਸਰ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਜੀ? ਪੇਰ ਹਾਲਨ ਸ਼ਾਪੇ ਮਾਰੀ ਜਾ ਰਹੀ ਹੈ